ਤਸਵੀਰਾਂ ਮਲੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਤਾਂ ਜਿਹੜੇ ਤਿੰਨ ਮੁਜਰਮ ਸਨ, ਉਹਨਾਂ ਤੇ ਬਾਈ ਨੇਮ ਪਰਚਾ ਦਰਜ ਹੈ, ਪਰ ਅ, ਤਿੰਨੋਂ ਮੁਜਰਮ ਜਿਹੜੇ ਨੇ ਹਾਲੇ ਤੱਕ ਫਰਾਰ ਦੱਸੇ ਜਾ ਰਹੇ ਨੇ। ਤਾਂ ਪੁਲਿਸ ਦੇ ਵੱਲੋਂ ਇਸ ਦੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪਿਓ ਪੁੱਤ ਦਾ ਕਤਲ ਜਿਹੜਾ ਕਿਸੇ ਪੁਰਾਣੀ ਰੰਜਿਸ਼ ਨੂੰ ਲੈ ਕੇ ਕੀਤਾ ਗਿਆ ਹੈ, ਜਿਸ ਤੇ ਇਹ ਕਰਕੇ ਅ, ਜਿਹੜੇ ਮ੍ਰਿਤਕ ਨੇ ਉਹਨਾਂ ਦੀ ਪਹਿਚਾਣ ਜਿਹੜੀ ਹੈ ਸੂਰਿਆ ਪ੍ਰਤਾਪ ਸਿੰਘ ਅਤੇ ਵਿਨੇ ਪ੍ਰਤਾਪ ਸਿੰਘ ਦੇ ਵਜੋਂ ਹੋਈ ਹੈ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚੇ ਸਨ ਅਧਿਕਾਰੀ ਕੇ ਫੋਰੈਂਸਿਕ ਟੀਮ ਦੇ ਵੱਲੋਂ ਇਸ ਕਤਲ ਦੇ ਬਾਰੇ ਪੂਰੀ ਛਾਣਬੀਣ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਸਲਾਖਾਂ ਦੇ ਪਿੱਛੇ ਸਜ਼ਾ ਦਿੱਤੀ ਜਾਵੇਗੀ। ਫਿਲਹਾਲ ਇਸ ਮਾਮਲੇ ਦੇ ਵਿੱਚ ਅ, ਮ੍ਰਿਤਕ ਦੇ ਪ- ਪਰਿਵਾਰ ਦੇ ਵਿੱਚੋਂ ਬੇਟੀ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਜ਼ਮੀਨੀ ਝਗੜੇ ਨੂੰ ਲੈ ਕੇ ਉਹਨਾਂ ਦਾ ਵਿਵਾਦ ਚੱਲ ਰਿਹਾ ਸੀ ਕਿ ਉਹਨਾਂ ਦਾ ਅ, ਪਿਤਾ ਤੇ ਭਰਾ ਦਾ ਜਿਹੜਾ ਹੈ, ਗੋਲੀਆਂ ਮਾਰ ਕੇ ਜਿਹੜਾ ਹੈ ਕਤਲ ਕੀਤਾ ਗਿਆ। ਤਾਂ ਇਸ ਦੇ ਵਿੱਚ ਬਾਈ ਨੇਮ ਤਿੰਨ ਅ, ਮੁਜਰਮਾਂ ਦੇ ਨਾਮ ਵੀ ਦਰਜ ਨੇ, ਪਰ ਫਿਲਹਾਲ ਤਿੰਨੋਂ ਜਿਹੜੇ ਨੇ ਹਲੇ ਤੱਕ ਫਰਾਰ ਦੱਸੇ ਜਾ ਰਹੇ ਨੇ, ਪਰ ਪੁਲਿਸ ਉਹਨਾਂ ਤਿੰਨਾਂ ਦੀ ਭਾਲ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਕੀ ਹੋਇਆ, ਦੋ ਜਿਹੜੇ ਬੇਹਾਲਾਤ ਵਿੱਚ ਲਾਸ਼ਾਂ ਨੇ?
ਅ, ਹਾਂਜੀ, ਅੱਜ ਸ਼ਾਮ ਨੂੰ ਕੰਟਰੋਲ ਰੂਮ ਵਿਖੇ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀਗੀ ਅ, ਕਿ ਇੱਕ ਅਬੁਲ ਖੁਰਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿਮੀਂਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰਿਆ ਪ੍ਰਤਾਪ ਹੈ, ਜਿਨ੍ਹਾਂ ਦਾ ਕਿ ਮਰਡਰ ਹੋਇਆ ਗੋਲੀਆਂ ਮਾਰ ਕੇ। ਤੇ ਅਸੀਂ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ, ਸਾਰੀ ਤਫਤੀਸ਼ ਡੂੰਘਾਈ ਨਾਲ ਸ਼ੁਰੂ ਆਰੰਭ ਕਰਕੇ ਤੇ ਜਲਦੀ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਏਗੀ।
ਸਰ, ਆਖਿਰ ਕਾਰਨ ਕੀ ਰਿਹਾ? ਕੋਈ ਰੰਜਿਸ਼ ਜਾਂ ਦੁਸ਼ਮਣੀ ਸੀ ਇਹਨਾਂ ਦੀ?
ਕਈ ਐਂਗਲਸ ਨੇ ਜੀ, ਅਸੀਂ ਹਜੇ ਦੇਖ ਰਹੇ ਹਾਂ, ਹਜੇ ਕੁਝ ਕਲੀਅਰ ਨਹੀਂ ਹੈ, ਇਸ ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ।
ਕਿੰਨੇ ਕੁ ਵਜੇ ਸਰ ਤੁਹਾਨੂੰ ਸੂਚਨਾ ਆਈ ਹੈ?
ਇਹ ਤਕਰੀਬਨ ਸਾਢੇ ਕੁ ਸੱਤ ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ।
ਸਾਨੂੰ ਅੱਜ ਸਾਡੇ
ਸਰ, ਕੋਈ ਇਹਨਾਂ ਨੇ ਰਿਟਨ ਦੇ ਵਿੱਚ ਨੇਮ ਵਗੈਰਾ ਤੇ ਵੀ?
ਨਹੀਂ, ਰਿਟਨ ਤਾਂ ਕੁਝ ਨਹੀਂ ਹੈ ਜੀ, ਹਜੇ ਮੌਕੇ ਤੇ ਹੀ ਆਏ ਆ, ਇਹਨਾਂ ਦੀਆਂ ਲਾਸ਼ਾਂ ਪਈਆਂ, ਫੋਰੈਂਸਿਕ ਟੀਮ ਬੁਲਾਈ ਹੈ। ਸੀਨ ਆਫ ਕ੍ਰਾਈਮ ਨੂੰ ਪ੍ਰੋਪਰਲੀ ਸਟੱਡੀ ਕਰਕੇ, ਫੋਰੈਂਸਿਕ ਐਵੀਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
ਵਿੱਚ ਉਸ ਮਾਮਲੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਐਕਚੁਅਲੀ ਜੀ ਇਹ ਸਾਰਾ ਲੈਂਡ ਮਾਫੀਆ ਵਾਲਾ ਹੀ ਕੰਮ ਚੱਲ ਰਿਹਾ, ਕਿਉਂਕਿ ਜ਼ਮੀਨਾਂ ਇੱਧਰ ਏਰੀਏ 'ਚ ਖੁੱਲ੍ਹੀਆਂ ਨੇ ਤੇ ਵਿਨੈ ਪ੍ਰਤਾਪ ਮੇਰਾ ਭਾਂਜਾ ਸੀ, ਉਹਦੇ ਕੋਲ ਚੰਗੀ ਜ਼ਮੀਨ ਸੀ, ਕਿਉਂਕਿ ਜਦੋਂ ਸਰਪਲਸ ਦੇ ਲਾਅ ਆਏ ਸੀ ਉਦੋਂ ਕੁਝ ਨਾ ਕੁਝ ਜ਼ਮੀਨਾਂ ਅ, ਟ੍ਰਾਂਸਫਰ ਕੀਤੀਆਂ ਸੀ, ਉਹ ਕਈ ਵਾਰ ਵਾਪਸ ਨਹੀਂ ਹੁੰਦੀਆਂ, ਤਾਂ ਉਹਨਾਂ ਜ਼ਮੀਨਾਂ ਨੂੰ ਦੁਬਾਰਾ ਕਈ ਲੋਕਾਂ ਨੇ ਗਲਤ ਤਰੀਕੇ ਨਾਲ ਗਲਤ ਉਹ ਕਾਰਡ ਬਣਾ ਕੇ ਆਪਣੇ ਨਾਂ ਕਰਵਾ ਲਿਆ।
ਹੂੰ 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 ਹੂੰ।
ਕਬਜ਼ਾ ਤਾਂ ਮਿਲ ਨਹੀਂ ਸਕਦਾ ਸੀ, ਔਰ ਉਹ ਅੰਡਰ ਫਾਲਸ ਪ੍ਰੈਸਟੀਜ ਉਹਨਾਂ ਨੇ ਉਹ ਕਰਕੇ ਫਿਰ ਪ੍ਰੈਸ਼ਰ ਬਣਾਉਣ ਲੱਗ ਗਏ। ਪਰ ਜਦੋਂ ਦੇਖੋ ਕੋਈ ਸਰਕਾਰ ਆਉਂਦੀ ਹੈ, ਪਿਛਲੀ ਸਰਕਾਰ ਸੀ, ਉਹਨਾਂ ਵੇਲਿਆਂ 'ਚ ਉਹਨਾਂ ਨੂੰ ਐ ਸੀ ਵੀ ਸ਼ਾਇਦ ਕਬਜ਼ਾ ਮਿਲ ਜਾਏ, ਜਦੋਂ ਕਿ ਕਬਜ਼ਾ ਇਹ ਮਿਲ ਨਹੀਂ ਸਕਦਾ, ਨਾ ਕੋਈ ਕੋਰਟ ਦਵਾ ਸਕਦੀ ਹੈ, ਨਾ ਪੁਲਿਸ ਦਵਾ ਸਕਦੀ ਹੈ। ਉੱਥੋਂ ਪਿੰਡ 'ਚ ਹੀ ਇੱਕ ਰਾਣਾ ਹੈ ਦਵਿੰਦਰ, ਉਹਨੇ ਕਰਵਾ ਕੇ ਕੋਸ਼ਿਸ਼ ਕੀਤੀ। ਹਾਲਾਂਕਿ ਮੇਰੀ ਨੌਲੇਜ ਸੀ ਅਤੇ ਮੈਂ ਮੈਸੇਜ ਵੀ ਲਾਏ, ਮੈਂ ਕਿਹਾ ਵੀ ਗਲਤ ਕੰਮ ਨਾ ਕਰੋ, ਜੇ ਤੁਹਾਡੇ ਕੋਲ ਕੋਈ ਰਾਈਟ ਬਣਦਾ ਆ ਜਾਓ, I will help you out. ਅਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਕਈ ਦਿਨ ਹੋ ਗਏ ਇਹੀ ਕੋਸ਼ਿਸ਼ਾਂ ਚੱਲਦੀਆਂ ਰਹੀਆਂ। ਪਿੰਡ ਦੇ ਵਿੱਚ ਦੋ ਤਿੰਨ ਹੋਰ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਨੇ ਇਹ ਇਹਨਾਂ ਨਾਲ ਕੋਇਨਸਾਈਡ ਕਰਕੇ ਇੱਕ ਐਗਰੋ ਨਾਂ ਦੀ ਉਹ ਬਣਾ ਲਈ ਸੁਸਾਇਟੀ। ਉਹ ਸੁਸਾਇਟੀ ਦੇ ਵਿੱਚ ਉਹ ਪੰਦਰਾਂ ਵੀਹ ਏਕੜ ਜ਼ਮੀਨ ਚੜ੍ਹਾ ਕੇ ਜਾਲੀ ਉਹਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਔਰ ਉਸ ਕਬਜ਼ੇ ਕਰਨ ਦੇ ਦੌਰਾਨ ਵਿਨੈ ਪ੍ਰਤਾਪ ਨੇ ਉਹਨਾਂ ਨੂੰ ਆਖਿਆ ਵੀ ਜੇ ਤਾਂ ਤੁਹਾਡੇ ਕੋਲ ਕੋਈ ਡਾਕੂਮੈਂਟਸ ਪ੍ਰੋਪਰ ਹੈ ਜਾਂ ਕੁਛ ਹੈ ਦੱਸੋ। ਉੱਥੇ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋ ਗਈ, ਔਰ ਉੱਥੇ ਜਦੋਂ ਉਹਨਾਂ ਨੇ ਸਾਰਾ ਕੁਛ ਮੌਕੇ ਦੇ ਹਾਲਾਤ ਦੇਖ ਕੇ ਫਿਰ ਇਹਨਾਂ ਨੇ ਉਹਨਾਂ ਨੂੰ ਕਹਿ ਵੀ ਦਿੱਤਾ ਵੀ you have to go. ਫਿਰ ਉਹ ਜਾ ਕੇ ਆਪਣਾ ਕਾਰ 'ਚ ਲਿਆ ਕੇ ਪਿਸਟਲ, ਫਿਰ ਉਹਨਾਂ ਨੇ ਫਾਇਰ ਕਰਕੇ ਨਾਲੇ ਤਾਂ ਵਿਨੈ ਪ੍ਰਤਾਪ ਦੀ ਡੈਥ ਹੋ ਗਈ, ਨਾਲੇ ਉਹਦੇ ਬੇਟੇ ਦੀ।
ਸਰਦਾਰ ਜੀ, ਕੋਈ ਇਸ ਮਾਮਲੇ ਨੂੰ ਲੈ ਕੇ ਕੋਈ ਕੋਰਟ ਕਚਹਿਰੀ ਜਾਂ ਪੰਚਾਇਤ 'ਚ ਵੀ ਕੋਈ ਮਾਮਲਾ ਗਿਆ ਹੋਇਆ ਹੈ?
ਹਾਂ ਜੀ, ਚੱਲ ਰਹੇ ਸਾਰੇ ਤਾਂ
ਅਹ ਕਿਹੜੀ ਅਦਾਲਤ 'ਚ ਕੋਈ ਮਾਨਯੋਗ ਅਦਾਲਤ ਚੱਲ ਰਿਹਾ?
ਇਹ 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 ਸਿਵਲ ਮੈਟਰ ਵੀ ਚੱਲ ਰਿਹਾ, ਇਹ ਨਾਲ ਦੀ ਨਾਲ ਸਾਡੇ ਇੱਧਰ ਐਸ ਡੀ ਐਮ ਕੋਰਟ 'ਚ ਵੀ ਹੈ। ਉੱਥੇ ਕਈ ਇੰਤਕਾਲ ਗਲਤ ਹੋਏ ਆ, ਉਹਨਾਂ ਨੂੰ ਦਰੁਸਤ ਕਰਾਉਣ ਦੀ ਗੱਲ ਚੱਲ ਰਹੀ ਹੈ, ਔਰ ਕਈ ਜਗ੍ਹਾ ਗਲਤ ਕਬਜ਼ਾ ਕਰਨ ਵਾਸਤੇ ਇਹ ਮੈਟਰ ਸਾਰਿਆਂ ਦਾ।
ਐਮਐਲਏ ਸਾਹਿਬ, ਤੁਹਾਡੇ ਪਹਿਲਾਂ ਵੀ ਕੋਈ ਖਦਸ਼ਾ ਸੀ ਉਹਨਾਂ ਦੇ ਉਹਨਾਂ ਦੇ ਪਰਿਵਾਰ ਨੂੰ ਕੋਈ ਪਹਿਲਾਂ ਖਦਸ਼ਾ ਕੀ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਦੇ ਹਾਲਾਤ ਬਣ ਸਕਦੇ ਨੇ? ਕੋਈ ਪੁਲਿਸ ਨੂੰ ਪਹਿਲਾਂ ਕੋਈ ਇੱਦਾਂ ਦੀ ਹਦਾਇਤ, ਕੋਈ ਸੂਚਨਾ ਦਿੱਤੀ ਗਈ ਸੀ?
ਹਾਂ ਜੀ, ਹਾਂ ਜੀ, ਹਾਂ ਜੀ, ਹੋਈ ਸੀ ਪਹਿਲਾਂ।
ਕਿਸ ਤਰ੍ਹਾਂ ਕੋਈ ਘਟਨਾ ਹੋਈ ਸੀ ਇਹਦੇ ਨਾਲ ਜੁੜੀ ਹੋਈ?
ਇਹ ਇਹ ਇੱਕ ਵਾਰ ਪਹਿਲਾਂ ਵੀ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਵਿਨੇ ਨੇ ਮੈਸੇਜ ਲਾਤਾ ਸੀਗਾ ਪੁਲਿਸ ਨੂੰ, ਪਰ ਪੁਲਿਸ ਜਿਹੜੀ ਹੈ ਨਾ, ਜਿੰਨਾ ਚਿਰ ਕੋਈ ਲੜਾਈ ਝਗੜਾ ਨਹੀਂ ਹੁੰਦੀ ਦਖਲ ਅੰਦਾਜ਼ੀ ਕਰਦੀ ਨਹੀਂ।
ਸਰ, ਕੋਈ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਕੋਈ ਧਮਕੀਆਂ ਵਗੈਰਾ ਜਾਂ ਇੱਦਾਂ ਕੋਈ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਇਹਨਾਂ ਨੂੰ?
ਜਿਵੇਂ ਜਿਵੇਂ
ਉਹ ਦੇਖੋ ਜੀ, ਇਹ ਤਾਂ ਹੁਣ ਪੰਜਾਬ 'ਚ ਤਾਂ ਨੋਰਮਲ ਗੱਲ ਹੈ, ਹਰੇਕ ਹੀ ਡਰਾਉਣ ਦੀ ਕੋਸ਼ਿਸ਼ ਕਰਦਾ, ਪਰ ਇੰਨੀ ਕੋਈ ਉਮੀਦ ਨਹੀਂ ਸੀ ਵੀ ਐਡੀ ਵੱਡੀ ਗੱਲ ਹੋ ਜਾਊ।
ਨਹੀਂ, ਜਿਵੇਂ ਐਮਐਲਏ ਸਾਹਿਬ, ਜਿਵੇਂ ਮਤਲਬ ਕੱਲ੍ਹ ਦੱਸਿਆ ਜਾ ਰਿਹਾ ਵੀ ਕੱਲ੍ਹ ਸਵੇਰੇ ਵੀ, ਕੱਲ੍ਹ ਦੁਪਹਿਰੇ ਵੀ ਕੋਈ ਇਹਨਾਂ ਦੀ ਬਹਿਸਬਾਜ਼ੀ ਹੋਈ ਸੀ, ਤਾਂ ਉਸ ਟਾਈਮ ਕੋਈ ਸੂਚਨਾ ਦਿੱਤੀ ਗਈ ਸੀ ਪੁਲਿਸ ਨੂੰ ਵੀ ਵੀ ਇਸ ਤਰ੍ਹਾਂ ਕੋਈ ਟਸਲ ਹੋਈ ਜਾਂ ਬਹਿਸਬਾਜ਼ੀ ਹੋਈ ਹੈ?
ਨਹੀਂ ਜੀ, ਉਦੋਂ ਤਾਂ ਕਣਕ ਵੱਢਣ ਲੱਗੇ ਸੀ ਵਿਨੇ ਦੇ ਬੰਦੇ, ਉਹ ਕਣਕ ਵੱਢ ਰਹੇ ਸੀ, ਉਹ ਜਾ ਕੇ ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਉਹਨਾਂ ਨੂੰ ਮੈਸੇਜ ਲਾਤਾ, ਉਹ ਚੰਡੀਗੜ੍ਹੋਂ ਦੋਹੇ ਬਾਪ ਬੇਟਾ ਆ ਗਏ, ਉਹਨਾਂ ਨੇ ਆ ਕੇ ਰੋਕਤਾ।
ਜੀ। ਹੂੰ ਹੂੰ
ਰੋਕਣ ਤੋਂ ਬਾਅਦ ਉਹਨਾਂ ਨੂੰ ਤਾਂ ਐਂ ਹੋ ਗਿਆ ਵੀ ਚਲੋ ਠੀਕ ਹੈ, ਟਿਕਾ ਹੋ ਗਈ, ਗੱਲ ਖਤਮ ਹੈ। ਪਰ ਅਗੇਨ ਫਿਰ ਉਹ ਜਾ ਕੇ ਕਾਰ ਲੈ ਕੇ ਆਇਆ, ਪਹਿਲਾਂ ਟਰੈਕਟਰ 'ਤੇ ਆਇਆ, ਫਿਰ ਪਿਸਟਲ ਸੀ, ਉਹਦੇ ਫਾਇਰਿੰਗ ਕੀਤੀ।
ਇਹ ਕਿੰਨੀ ਜਗ੍ਹਾ ਟੋਟਲ ਕਿੰਨੀ ਜਗ੍ਹਾ ਦਾ ਰੌਲਾ ਹੈ, ਕਿੰਨੇ
ਇਸ ਮਾਮਲੇ 'ਚ
ਇਹ ਅਠਾਰਾਂ ਕੁ ਏਕੜ ਹੈ ਜੀ।
ਕਿੱਲਿਆਂ ਦਾ? ਅੱਛਾ ਅੱਛਾ ਦੂਜੀ ਬੇਨਤੀ ਹੈ ਵੀ ਇਹ ਤੁਹਾਨੂੰ ਕੋਈ ਲੱਗਦਾ ਵੀ ਰਾਣਾ ਹੀ ਮੁੱਖ ਹੈ ਜਾਂ ਰਾਣੇ ਦੇ ਪਿੱਛੇ ਕਿਸੇ ਬੰਦੇ ਦਾ, ਕੋਈ ਵੱਡੇ ਬੰਦੇ ਦਾ ਹੱਥ ਹੋ ਸਕਦਾ ਹੈ?
ਇਹਦਾ ਜੀ ਐਫ ਆਈ ਆਰ ਹੋ ਚੁੱਕੀ ਹੈ, ਤੁਸੀਂ ਉਹ ਚੈੱਕ ਕਰ ਲਓ, ਕਿਉਂਕਿ ਇਹਦੇ 'ਚ ਜਿਹੜੀ ਐਗਰੋ ਸੁਸਾਇਟੀ ਬਣੀ ਸੀ ਉਹਦੇ ਵਿੱਚ ਇੱਕ ਮੇਨ ਮੈਂਬਰ ਤਾਂ ਉੱਥੋਂ ਇੱਕ ਤਾਂ ਹੈ ਲੜਕਾ, ਇੱਕ ਤਾਂ ਨਛੱਤਰਪਾਲ ਹੈ, ਉਹ ਵੀ ਇਹਨਾਂ ਦੇ ਰਿਸ਼ਤੇਦਾਰੀ ਨੇ, ਮਤਲਬ ਸਕੇ ਨੇ।
ਹੂੰ
ਇੱਕ ਉਹਦਾ ਬੇਟਾ ਹੈ, ਇੱਕ ਰਾਣਾ ਹੈ ਦਵਿੰਦਰ। ਉਹ ਐਗਰੀਕਲਚਰ ਸੁਸਾਇਟੀ ਬਣਾ ਕੇ ਉਹਦੇ ਰਾਹੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਇਸ ਮਾਮਲੇ 'ਚ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ, ਪਰਿਵਾਰ ਉਸ ਕਾਰਵਾਈ ਨੂੰ ਕਿਵੇਂ ਦੇਖਦਾ ਹੈ?
ਹਾਂਜੀ,
ਵੀ ਤੁਸੀਂ ਉਸ ਕਾਰਵਾਈ ਤੋਂ ਸੰਤੁਸ਼ਟ ਹੋ ਜਾਂ ਤੁਹਾਨੂੰ ਕੀ ਲੱਗਦਾ ਹੈ ਵੀ ਪੁਲਿਸ ਦਾ ਰਵੱਈਆ ਇਸ ਮਾਮਲੇ 'ਚ ਕੀ ਹੈ?
ਦੇਖੋ, ਪੁਲਿਸ ਫਿਲਹਾਲ ਅਜੇ ਤੱਕ ਬਿਲਕੁਲ ਪੂਰਾ ਕੋਆਪਰੇਟ ਕਰ ਰਹੀ ਹੈ, ਪੂਰੀ ਕੋਸ਼ਿਸ਼ ਕਰ ਰਹੀ ਹੈ, ਅਰੈਸਟ ਕਰਨ ਦੀ ਵੀ ਗੱਲ ਚੱਲ ਰਹੀ ਹੈ। ਜੇ ਉਹ ਹੁਣ ਟਾਈਮ ਹੋ ਰਿਹਾ ਸੀ ਵੀ ਦੁਬਾਰਾ ਰਿਕੁਐਸਟ ਕਰਾਂਗੇ ਐਸ ਐਸ ਪੀ ਨੂੰ ਕਿ ਵੀ ਇਮੀਡੀਏਟਲੀ ਉਹਨੂੰ ਕਿਤੇ ਵੀ ਹੋਵੇ, ਕਿਉਂਕਿ ਪਿੱਛੇ ਬੈਕਗਰਾਉਂਡ ਦੇ ਕਾਫੀ ਵੱਡਾ ਪੋਲੀਟੀਕਲ ਵੀ ਹੱਥ ਹੈ, ਜਿਹਦੇ ਕਰਕੇ ਥੋੜ੍ਹਾ ਬਹੁਤ ਟਾਈਮ ਵੱਧ ਲੱਗ ਜਾਂਦਾ।
ਸਰ, ਚੌਵੀ ਘੰਟੇ ਇਸ ਕੇਸ ਨੂੰ ਕਤਲ ਨੂੰ ਹੋ ਚੁੱਕੇ ਆ, ਪਰ ਹਾਲੇ ਤੱਕ
ਹੋਣ ਵਾਲੇ ਹੈ ਜੀ, ਅਜੇ ਹੋਏ ਨਹੀਂ, ਸਾਢੇ ਛੇ ਵਜੇ ਕਤਲ ਹੋਇਆ।
ਜੀ।
ਤੇ ਪੁਲਿਸ ਵੱਲੋਂ ਤੁਸੀਂ ਕੋਈ ਮਿਲੇ ਹੋ ਇਸ ਮਾਮਲੇ 'ਚ? ਕੋਈ ਐਸਐਸਪੀ ਸਾਹਿਬ ਆਏ ਸੀ ਤੇ ਉਹਨਾਂ ਵੱਲੋਂ ਕੀ ਭਰੋਸਾ ਤੁਹਾਨੂੰ ਦਿੱਤਾ ਗਿਆ ਪਰਿਵਾਰ ਨੂੰ ਜੀ?
ਹਾਂ ਜੀ, ਚੱਲ ਰਹੀ ਹੈ, ਐਸ ਐਸ ਪੀ ਵਾਸ ਹੇਅਰ। ਉਹਨਾਂ ਨੇ ਦੇਖੋ F I R sorry check ਕਰ ਲਈ, ਦੱਸਤਾ ਵੀ ਜਿੰਨੇ ਬੰਦੇ ਇਨਵੋਲਵਡ ਹੈ ਉਹਨਾਂ ਦੇ ਅਗੇਂਸਟ ਐਫ ਆਈ ਆਰ ਹੋ ਗਈ ਚਾਰ ਬੰਦਿਆਂ ਦੇ, ਔਰ ਕਲੀਅਰ ਕੱਟ ਉਹਨਾਂ ਨੇ ਸਾਰਾ ਲਿਖਤਾ। ਉਹਨਾਂ ਦੇ ਵਿਨੇ ਦੇ ਬੇਟੀ ਵੱਲੋਂ ਐਫ ਆਈ ਆਰ ਹੋਈ ਹੈ, ਜਿਹੜੇ ਮੌਕੇ ਦਾ ਗਵਾਹ ਸੀ, ਜਿਹਨੇ ਦੇਖਿਆ ਵੀ ਬੰਦਾ ਗੋਲੀਆਂ ਮਾਰ ਰਿਹਾ, ਉਹਦਾ ਮਤਲਬ ਹਰ ਚੀਜ਼ ਐਜ਼ ਪਰ ਜਿਵੇਂ ਉਵੇਂ ਹੋਈ ਹੈ। ਹੁਣ ਇਹ ਪਤਾ ਲੱਗਿਆ ਵੀ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਉੱਥੇ ਡੀ ਜੀ ਪੀ ਨੂੰ ਮਿਲੇ ਆ ਦੂਜੀਆਂ ਕੋਈ ਬੰਦੇ ਹਾਈ ਲੈਵਲ 'ਤੇ, ਉਹਨਾਂ ਨੇ ਜਾ ਕੇ ਕਿਹਾ ਜੀ ਇਹ ਗਲਤ ਹੈ, ਫਲਾਨਾ ਹੈ। ਅਸੀਂ ਕਿਹਾ ਜੀ ਜੇ ਗਲਤ ਹੈ ਤਾਂ ਫਿਰ ਬੰਦੇ ਮਾਰਨ ਦੀ ਕੀ ਲੋੜ ਸੀ? ਸੋ ਇਸ ਕਰਕੇ you have to face the
ਹੁਣ ਇਸ ਦਾ
ਯਾਨੀ ਕਿ ਰਾਣੇ
law.
ਪਰਿਵਾਰਕ
ਦੇ ਹੱਕ ਦੇ ਵਿੱਚ ਮਿਲੇ ਬੰਦੇ ਡੀਜੀਪੀ ਸਾਹਿਬ, ਰਾਣਾ ਜੀ ਰਾਣੇ ਦੇ ਹੱਕ 'ਚ ਮਿਲੇ ਡੀਜੀਪੀ ਨੂੰ ਬੰਦੇ?
ਹਾਂਜੀ, ਨਹੀਂ ਜੀ, ਉਹ ਰਾਣੇ ਦੇ ਤਾਂ ਨਹੀਂ, ਉਹ ਉੱਥੇ ਪੋਲੀਟੀਕਲੀ ਤੁਹਾਨੂੰ ਪਤਾ ਹੀ ਹੈ ਸਾਰਾ, ਪੋਲੀਟੀਕਲ ਬੰਦੇ ਜਿਨ੍ਹਾਂ ਦੇ
ਇਸ ਮਾਮਲੇ 'ਚ ਹੁਣ ਤੁਸੀਂ ਕੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਇਸ ਮਾਮਲੇ ਦੀ?
ਬਾ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਇਮੀਡੀਏਟਲੀ, that's all.
ਤੁਸੀਂ
ਇੱਕ ਵਾਰ ਜਦੋਂ ਐਫ ਆਈ ਆਰ ਹੋ ਗਈ, ਬੰਦਾ ਉਹਨਾਂ ਨੂੰ ਅਰੈਸਟ ਕੀਤਾ।
ਤੁਸੀਂ ਨਛੱਤਰਪਾਲ ਬਰਾੜ ਦੀ ਇਸ ਮਾਮਲੇ 'ਚ ਇਨਵੋਲਵਮੈਂਟ ਕੀ ਦੇਖਦੇ ਹੋ ਸਾਰੇ ਮਾਮਲੇ ਦੇ ਵਿੱਚ?
ਉਹੀ ਹੈ ਜੀ, ਐਕਚੁਅਲੀ ਉਹ ਸੁਸਾਇਟੀ ਜਿਹੜੀ ਬਣੀ ਸੀ ਨਾ ਐਗਰੋ, ਉਹ ਤਿੰਨ ਮੈਂਬਰ ਨੇ, ਉਹ ਮੈਂਬਰਾਂ ਕਰਕੇ ਹੀ ਉਹ ਹੀ ਜ਼ਮੀਨ ਸਾਰਿਆਂ ਦੇ ਨਾਲ ਡਿਸਟਰੀਬਿਊਟ ਹੋਈ। ਉਹਨਾਂ ਦਾ ਰਜਿਸਟਰੀਆਂ ਹੋਈਆਂ ਨੇ, ਗਲਤ ਹੋਈਆਂ, ਜਾਲੀ ਵੀ don't know, ਉਹਦੀ ਵੀ ਪੜਤਾਲ ਕਰਾਵਾਂਗੇ।
ਰਜਿਸਟਰੀਆਂ ਦੀ ਕੋਈ ਚੈਲੰਜ ਕੀਤਾ ਗਿਆ ਸੀ ਪਹਿਲਾਂ? ਰਜਿਸਟਰੀਆਂ ਵੀ ਜਾਅਲੀ ਹੋਈਆਂ ਨੇ ਕੋਈ ਇਸ
ਉਹ ਤਾਂ ਜੀ ਸਾਰਾ ਉਹ ਕੋਰਟ ਮੈਟਰ ਹੈਗਾ। ਉਹਦੇ 'ਚ ਇਹੀ ਹੈ ਵੀ ਆਧਾਰ ਕਾਰਡ ਜਿਹੜੇ ਲੱਗੇ ਹੈ, ਉਹ ਬੰਦੇ ਇਹ ਤੋਂ ਬਾਅਦ ਹੁਣ ਦਿਸ ਨਹੀਂ ਰਹੇ ਕਿੱਧਰ ਗਏ।
ਇਹ ਬੜਾ ਵੱਡਾ ਕੋਈ ਕਨਸਪੀਰੇਸੀ ਹੈ ਕਿ ਜਦੋਂ ਲੈਂਡ ਮਾਫੀਆ ਚੱਲਦਾ ਨਾ, ਉਹ ਬਹੁਤ ਕੁਝ ਕਰਦਾ, ਕਈ ਗੱਲਾਂ ਲੁਕਾਉਣ ਲਈ ਬੜਾ ਕੁਝ ਕੀਤਾ ਜਾਂਦਾ। ਸੋ ਅਸੀਂ ਉਹਦੀ ਵੀ ਸਰਕਾਰ ਤੋਂ ਮੰਗ ਕਰਾਂਗੇ, ਸੀ ਐਮ ਤੋਂ, ਕਿ ਇਹਨੂੰ ਬੜੇ ਹਾਈ ਲੈਵਲ ਦੀ ਇਨਕੁਆਇਰੀ ਹੋਵੇ, ਇਹਦੇ ਕੇਸ ਦੇ ਨਾਲ ਕੋਈ ਵੀ ਹੋਰ ਕ੍ਰਾਈਮ ਕੀਤਾ ਉਹਨੂੰ ਐਡ ਕੀਤਾ ਜਾਵੇ ਔਰ ਕੋਈ ਕਲਪਰੇਟ ਹੈ ਉਹ ਸਕਾਟ ਫ੍ਰੀ ਨਹੀਂ ਜਾਣਾ ਚਾਹੀਦਾ।
ਸਰ, ਇਸ ਤੋਂ ਪਹਿਲਾਂ ਕੋਈ ਕੋਰਟ ਦੇ ਵਿੱਚ ਵੀ ਪਟੀਸ਼ਨਾਂ ਦਾਇਰ ਕੀਤੀਆਂ ਹੋਈਆਂ?
ਨਹੀਂ, ਚੱਲ ਰਹੇ ਹੈ ਜੀ ਉਹ ਤਾਂ ਆਲਰੇਡੀ।
ਕਿੰਨੇ ਕਿੰਨੇ ਪਟੀਸ਼ਨਾਂ ਸਰ ਜਾਂ ਕਿੰਨੇ ਕੇਸ?
ਇਹ ਜੀ ਇਹ ਇੰਨਾ ਤਾਂ ਹੁਣ ਐਗਜ਼ੈਕਟਲੀ ਮੈਨੂੰ ਤਾਂ ਪਤਾ ਨਹੀਂ, ਕਿਉਂਕਿ
ਇਹ ਕਿੰਨੇ ਸਾਲ ਤੋਂ ਵਿਵਾਦ ਹੈ ਮੁਫਰ ਸਾਹਿਬ? ਵੈਸੇ ਕਿੰਨੇ ਸਾਲ ਤੋਂ ਵਿਵਾਦ ਚੱਲ ਰਿਹਾ ਹੈ ਇਹ ਸਾਰਾ ਪ੍ਰਾਪਰਟੀ ਦਾ ਡਿਸਪਿਊਟ?
ਆਜ ਪੰਜ ਸੱਤ ਸਾਲ ਹੋਏ ਆ ਜੀ, ਜਦੋਂ ਸਾਡੀ ਸਰਕਾਰ ਗਈ ਉਦੋਂ ਸ਼ੁਰੂ ਹੋ ਗਿਆ ਸੀ ਕੰਮ, ਬਾਅਦ 'ਚ ਫਿਰ ਚਲੀ ਗਏ ਹੌਲੀ ਹੌਲੀ।
ਹਾਂਜੀ ਸਰ।
ਤੁਹਾਡਾ ਜੀ
ਮੇਰਾ ਨਾਮ ਵਿਕਰਮ ਸਿੰਘ ਮੋਫਰ ਹੈ ਜੀ। ਮੈਂ ਜਿਹੜੇ ਮ੍ਰਿਤਕ ਹੈ ਵਿਨੇ ਪ੍ਰਤਾਪ, ਉਹਨਾਂ ਦੇ ਭੂਆ ਜੀ ਦਾ ਬੇਟਾ ਹੈ। ਅਸੀਂ ਮਾਮੇ ਭੂਆ ਦੇ ਬੇਟੇ ਹਾਂ।
ਮੁਫਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਸ ਸਾਰੇ ਮਾਮਲੇ 'ਤੇ?
ਜੋ ਹੋਇਆ ਬਹੁਤ ਹੀ ਮੈਂ ਇਸ ਗੱਲ ਦੀ ਨਿਖੇਧੀ ਕਰਦਾ, ਜਿਵੇਂ ਪੰਜਾਬ ਐਂਡ ਦੇ ਵਿੱਚ ਲਾਅ ਐਂਡ ਆਰਡਰ ਜੋ ਖਰਾਬ ਹੋਇਆ ਹੋਇਆ, ਉਹਦੇ ਤਹਿਤ ਪਿਓ ਪੁੱਤਾਂ ਦੀ ਦੇਖੋ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਤੇ ਤਕਰੀਬਨ ਚੌਵੀ ਘੰਟੇ ਹੋਣ ਨੂੰ ਆਏ ਹੈ। ਠੀਕ ਹੈ, ਪੁਲਿਸ ਨੇ ਐਫ ਆਈ ਆਰ ਜ਼ਰੂਰ ਕੱਟੀ ਹੈ, ਪਰ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਤਾਂ ਅਸੀਂ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ, ਦੇਖੋ ਜਿਵੇਂ ਉਹ ਕਹਿੰਦੇ ਸੀ ਅਸੀਂ ਪੰਜਾਬ ਨੂੰ ਇੱਕ ਅਮਨ ਤੇ ਕਾਨੂੰਨ ਦੇ ਰਾਹ ਤੇ ਲੈ ਕੇ ਜਾਣਾ ਹੈ, ਜੋ ਆਹ ਦਿਨ ਦਿਹਾੜੇ ਕਤਲ ਹੋ ਰਿਹਾ, ਹੋਰ ਵੀ ਵਾਰਦਾਤਾਂ ਹੋਈਆਂ ਨੇ, ਉਹ ਉਹਦਾ ਉਹ ਉਹ ਤੋਂ ਪਪਾ ਪਤਾ ਲਾ ਸਕਦੇ ਆ ਵੀ ਸਰਕਾਰ ਕਿੱਧਰ ਨੂੰ ਜਾ ਰਹੀ ਹੈ। ਬਟ ਜਿਹੜਾ ਆਹ ਚਲੋ ਦੇਖੋ ਲੜਾਈਆਂ ਹੁੰਦੀਆਂ ਨੇ, ਪਰ ਬੱਚੇ ਦਾ ਇਹਦੇ 'ਚ ਕੀ ਕਸੂਰ ਸੀਗਾ? ਦੂਜੀ ਗੱਲ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਚਲੋ ਘਰਾਂ ਦੇ ਵਿੱਚ ਸਰੀਕੇਬਾਜ਼ੀਆਂ 'ਚ ਚਲੋ ਝਗੜੇ ਵਗੈਰਾ ਹੁੰਦੇ ਆ, ਇਹ ਪੰਚਾਇਤੀ ਤੌਰ 'ਤੇ ਵੀ ਨਿਬੇੜੇ ਜਾ ਸਕਦੇ ਆ, ਪਰ ਇਹ ਆਹ ਜਿਹੜੀਆਂ ਮਤਲਬ ਮਤਲਬ ਘਟਨਾ ਹੋਈ ਹੈ, ਜਿਵੇਂ ਦੇਖੋ ਇਹ ਗੱਲ ਜਦੋਂ ਅਰੈਸਟ ਹੋਣਗੀਆਂ ਉਦੋਂ ਹੀ ਇਹ ਗੱਲਾਂ ਸਾਹਮਣੇ ਆਉਣਗੀਆਂ, ਜਦੋਂ ਪੁਲਿਸ ਪੁੱਛ ਦੱਸ ਕਰੂ ਵੀ ਕਿਹਦਾ ਹੱਥ ਸੀ ਪਿੱਛੇ। ਜੋ ਪਰਿਵਾਰ ਨੂੰ ਜਿਵੇਂ ਉਹ ਬੇਟੀ ਨੇ ਬਿਆਨ ਦਿੱਤੇ ਹੈ, ਕਿਉਂਕਿ ਉਹ ਬੇਟੀ ਨੇ ਕਿਹਾ ਵੀ ਮੇਰੇ ਮੇਰੇ ਫਾਦਰ ਨੇ ਮੈਨੂੰ ਦੱਸਿਆ ਸੀਗਾ, ਮਤਲਬ ਫੋਨ 'ਤੇ ਦੱਸਦੇ ਰਹਿੰਦੇ ਸੀ ਵੀ ਆਪਣੀ ਇਹਨਾਂ ਨਾਲ ਬਣਦੀ ਨਹੀਂ, ਮੈਨੂੰ ਇਹਨਾਂ ਤੋਂ ਜਾਨ ਦਾ ਖਤਰਾ ਹੈ, ਕੱਲ੍ਹ ਨੂੰ ਕੋਈ ਬੇਟਾ ਗੱਲ ਹੋ ਗਈ ਤਾਂ ਤੁਸੀਂ ਆਪਣਾ ਆਏ ਆ। ਉਹ ਬੱਚੀ ਨੂੰ ਸਾਰਾ ਕੁਝ ਆਪਣੇ ਫਾਦਰ ਨੇ ਦੱਸਿਆ ਹੋਇਆ ਸੀ, ਜਿਹਦੇ ਕਰਕੇ ਜੋ ਬੱਚੀ ਨੇ ਬਿਆਨ ਦਿੱਤੇ ਹੈ, ਜੋ ਉਹਦੇ ਫਾਦਰ ਨੇ ਉਹਨੂੰ ਦੱਸਿਆ ਸੀਗਾ, ਉਹਦੇ ਤਹਿਤ ਇਹ ਪਰਚਾ ਹੋਇਆ। ਹੁਣ ਜਦੋਂ ਇਹ ਅਰੈਸਟ ਹੋਣਗੀਆਂ, ਜਿਹੜੇ ਮੁਲਜ਼ਮ ਫੜੇ ਜਾਣਗੇ, ਫਿਰ ਉਹ ਆਪੇ ਜਿਹੜੀ ਆਪਣੇ ਆਹ ਹੈਗੀ ਹੈ ਪੁਲਿਸ, ਇਹ ਆਪਣੀ ਕਾਰਵਾਈ ਕਰੂਗੀ, ਉਹਨਾਂ ਤੋਂ ਬਿਆਨ ਲਊਗੀ, ਉਹਨਾਂ ਤੋਂ ਸਾਰਾ ਇਹ ਪੁੱਛ ਦੱਸ ਕਰਕੇ ਇਹ ਫਿਰ ਇਨਸਾਫ ਮਿਲੂਗਾ। ਨਾਲੇ ਜਿਹੜੀ ਜਦੋਂ ਤੱਕ ਉਹ ਅਰੈਸਟ ਨਹੀਂ ਹੁੰਦੇ, ਜਦੋਂ ਤੱਕ ਉਹਨਾਂ ਦਾ ਜੋ ਕੀ ਕਹਿਣਾ ਚਾਹੁੰਦੇ ਆ, ਕੀ ਉਹਨਾਂ ਦੀ ਇਨਵੋਲਵਮੈਂਟ ਹੈ, ਕੀ ਉਹਨਾਂ ਦਾ ਰੋਲ ਹੈ, ਜਦੋਂ ਤੱਕ ਪੁਲਿਸ ਇਹ ਸਭ ਕੱਢ ਕੇ ਨਹੀਂ ਲਿਆਉਂਦੀ, ਉਦੋਂ ਤੱਕ ਤਾਂ ਮੈਂ ਵੀ ਮਤਲਬ ਜੋ ਕੁਛ ਬਾਕੀ ਆਪਾਂ ਨੂੰ ਪਤਾ ਹੀ ਹੈ ਵੀ ਮਰਡਰ ਹੋਇਆ, ਦਿਨ ਦਿਹਾੜੇ ਹੋਇਆ, ਕਤਲ ਕਰਨਾ, ਜਾਨ ਲੈਣੀ ਕੋਈ ਐਵੇਂ ਤਾਂ ਲੈਂਦਾ ਨਹੀਂ। ਚਲੋ ਜਾਨ ਲੈਣੀ ਸੀ, ਚਲੋ ਮੰਨ ਲਈ ਗੱਲ ਵੀ, ਪਰ ਉਹ ਬੱਚੇ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਸੀਗਾ।
ਵੀ ਬੱਚੇ ਨੂੰ ਵੀ ਬੇਰਹਿਮੀ ਨਾਲ ਦੋਹਾਂ ਪਿਓ ਪੁੱਤਾਂ ਨੂੰ ਉਹਨਾਂ ਨੇ ਦਿਨ ਦਿਹਾੜੇ ਮਾਰਿਆ। ਤੇ ਅਸੀਂ ਤੁਹਾਡੇ ਰਾਹੀਂ ਮੰਗ ਕਰਾਂਗੇ, ਜੇ ਐਂ ਚੱਲਦਾ ਰਿਹਾ ਪੰਜਾਬ ਦੇ ਵਿੱਚ, ਮੈਂ ਮੁੱਖ ਮੰਤਰੀ ਸਾਹਿਬ ਨੂੰ ਫਿਰ ਤੁਹਾਡੇ ਰਾਹੀਂ ਬੇਨਤੀ ਕਰਦਾ ਵੀ ਜਿਹੜਾ ਉਹ ਦਾਅਵਾ ਕਰਦੇ ਆ ਪੰਜਾਬ ਦੇ ਵਿੱਚ ਅਮਨ ਕਾਨੂੰਨ ਦਾ ਨਾਂ ਦੀ ਕੋਈ ਚੀਜ਼ ਨਹੀਂ, ਜੇ ਸਾਨੂੰ ਉਹ ਨਿਆਂ ਦੇਣਾ ਚਾਹੁੰਦੇ ਆ ਤਾਂ ਤੁਰਤ ਉਹਨਾਂ ਨੂੰ ਮੁਲਜ਼ਮਾਂ ਨੂੰ ਫੜਨ, ਉਹਨਾਂ ਤੋਂ ਪੁੱਛ ਦੱਸ ਹੋਵੇ, ਸਾਰੀ ਸੱਚਾਈ ਸਾਹਮਣੇ ਆਵੇ। ਨਾਲ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਇਹਦੇ ਵਿੱਚੋਂ ਬਹੁਤ ਵੱਡੇ ਖੁਲਾਸੇ, ਬਹੁਤ ਕੁਝ ਹੋਊਗਾ। ਇਹਦੇ ਵਿੱਚ ਕਾਫੀ ਪੋਲੀਟੀਕਲ ਬੰਦੇ ਵੀ ਇਨਵੋਲਵ ਨੇ, ਪਿੱਛੋਂ ਬਹੁਤ ਕੁਝ ਚੱਲ ਰਿਹਾ। ਸੋ ਇਸ ਕਰਕੇ ਮੈਂ ਜੇ ਕੁਝ ਕਹਾਂ, ਇਹ ਕਹਿਣਾ ਹਲੇ ਪਹਿਲਾਂ ਹੋਊਗਾ। ਜਦੋਂ ਤੱਕ ਮੁਲਜ਼ਮ ਨਹੀਂ ਆਪਣੇ ਮੂੰਹ ਤੋਂ ਮੰਨਦੇ, ਪੁਲਿਸ ਨਹੀਂ ਮਨਾਉਂਦੀ, ਉਦੋਂ ਤੱਕ ਚਲੋ ਮੈਂ ਕੁਝ ਵੀ ਕਹੀ ਜਾਵਾਂ, ਪਰ ਇਹ ਹੈ ਗੜਬੜ ਜ਼ਰੂਰ ਹੈ ਤੇ ਵੱਡੇ ਲੋਕਾਂ ਦੀ ਇਨਵੋਲਵਮੈਂਟ ਹੈ ਤੇ ਹਰ ਪੱਖੋਂ ਪੁਲਿਸ ਤੇ ਵੀ ਚਲੋ ਪ੍ਰੈਸ਼ਰ ਹੈਗਾ, ਸਾਨੂੰ ਖੱਬੇ ਸੱਜੇ ਪਤਾ ਲੱਗਦਾ ਹੈਗਾ। ਤਾਂ ਹੀ ਦੇਖੋ ਹਾਲੇ ਤੱਕ ਕੋਈ ਅਰੈਸਟ ਨਹੀਂ ਹੋਈ, ਡਬਲ ਮਰਡਰ ਹੈ ਇਹ ਕਿਹੜਾ ਕੋਈ। ਚਲੋ ਜਾਨ ਤਾਂ ਹਰ ਇਨਸਾਨ ਦੀ ਕੀਮਤੀ ਹੁੰਦੀ ਹੈ, ਬਟ ਬੱਚੇ ਨੂੰ ਬੜਾ ਇਸ ਇਲਾਕੇ ਦੇ ਵਿੱਚ ਇੱਕ ਇਹੋ ਜਿਹਾ ਇੱਕ ਡਰਾਉ, ਮਤਲਬ ਡਰ ਦਾ ਮਾਹੌਲ ਪੈਦਾ ਕਰਤਾ ਇਹ ਇਸ ਪਿਓ ਪੁੱਤਾਂ ਦੀ ਜਿਹੜਾ ਜਿਹੜਾ ਕਤਲ ਹੋਇਆ। ਜਦੋਂ ਆਮ ਬੰਦੇ ਕਾਫੀ ਇਸ ਗੱਲ ਦੀ ਸਰਕਾਰ ਦੀ ਨਿਖੇਧੀ ਕਰ ਰਹੇ ਨੇ। ਜੇ ਸਰਕਾਰ ਕੁਛ ਕਰਨਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰੇ, ਲੋਕਾਂ ਨੂੰ ਸੱਚਾਈ ਦਾ ਪਤਾ ਚੱਲ ਸਕੇ, ਦੁੱਧ ਦਾ ਦੁੱਧ ਦਾ ਪਾਣੀ, ਮਤਲਬ ਦੁੱਧ ਦਾ ਦੁੱਧ ਹੋਵੇ, ਪਾਣੀ ਦਾ ਪਾਣੀ ਹੋਵੇ। ਜੋ ਦੋਸ਼ੀ ਨੇ ਉਹਨਾਂ ਨੂੰ ਕੜੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ ਹੈ ਸਰ। ਸਰ, ਅ, ਉਮਰ ਕਿੰਨੀ ਕੁ ਸੀ ਵਿਨੇ ਵਿਨੇ ਪ੍ਰਤਾਪ ਜੀ ਦੀ ਤੇ ਔਰ ਸੂਰਿਆ ਪ੍ਰਤਾਪ ਦੀ?
ਵਿਨੇ ਪ੍ਰਤਾਪ ਦੀ ਤਕਰੀਬਨ ਪਚਪਨ ਪਚਵੰਜਾ ਸਾਲ ਉਹਦੀ ਏਜ ਸੀਗੀ, ਬੇਟਾ ਉਹਦਾ ਤੇਈ ਸਾਲ ਦਾ ਸੀਗਾ ਜੀ।
ਜੀ। ਅਨਮੈਰਿਡ ਸੀ ਬੇਟਾ?
ਹਾਂ, ਬੇਟਾ ਅਨਮੈਰਿਡ ਸੀ ਜੀ। ਬੇ ਹਾਂ ਬੇਟਾ ਬਿਲਕੁਲ, ਉਹ ਮੇਓ ਕਾਲਜ ਉੱਥੇ ਅਜਮੇਰ ਪੜ੍ਹਿਆ ਸੀਗਾ, ਫਿਰ ਇਹ ਇੰਜੀਨੀਅਰਿੰਗ ਕਰ ਰਿਹਾ ਸੀਗਾ ਬੈਂਗਲੌਰ।
ਸਟੱਡੀ ਕਰ ਰਿਹਾ ਸੀ?
ਤਕਰੀਬਨ ਮਤਲਬ ਬਹੁਤ ਵਧੀਆ ਬੱਚਾ, ਪੜ੍ਹਿਆ ਲਿਖਿਆ, ਬਹੁਤ ਸਾਊ ਬੱਚਾ ਸੀਗਾ ਉਹ। ਠੀਕ ਹੈ, ਚਲੋ ਹਰੇਕ ਕਿਸੇ ਦੇ ਘਰ 'ਚ ਕੋਈ ਬੰਦਾ ਕੋਈ ਘੁਸਣ ਦੀ ਕੋਸ਼ਿਸ਼ ਕਰਦਾ ਹੋ ਰਿਹਾ, ਹਰੇਕ ਬੰਦਾ ਇਸ ਗੱਲ ਤੋਂ ਰੋਕਦਾ ਹੀ ਹੈ।
ਜੀ।
ਉਹ ਉਹਦੀ ਉਹ ਆਪਣੀ ਵੱਢ ਰਹੇ ਸੀ, ਉਹਨਾਂ ਨੂੰ ਜਿਵੇਂ ਦੱਸਿਆ ਮੋਫਰ ਸਾਹਿਬ ਨੇ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਮਤਲਬ ਜਿਹੜੇ ਉਹ ਕੋਈ ਕਾਬਜ਼ ਵਿਨੇ ਪ੍ਰਤਾਪ ਸੀਗਾ ਜੀ, ਤੇ ਉਹ ਉਦੋਂ ਬਾਅਦ ਉਹਨੂੰ ਉੱਥੋਂ ਚਲਾ ਗਿਆ ਜਾਂ ਇਹਨਾਂ ਨੇ ਮਤਲਬ ਕਹਿਤਾ ਵੀ ਚੱਲ ਇੱਥੋਂ। ਉਦੋਂ ਬਾਅਦ ਪਤਾ ਨਹੀਂ ਕੀ ਹੋਇਆ, ਘਰੇ ਟਰੈਕਟਰ ਤੇ ਗਿਆ, ਬਾਅਦ 'ਚ ਗੱਡੀ ਤੇ ਆਇਆ। ਮਤਲਬ ਉਹਦੇ ਮਤਲਬ ਉਹਨੇ ਆਪਾਂ ਕਹਿ ਸਕਦੇ ਹਾਂ ਉਹਨੇ ਪਲੈਨਿੰਗ ਕਰ ਲਈ ਵੀ ਮੈਂ ਗੱਡੀ ਤੇ ਮੈਨੂੰ ਮਾਰ ਕੇ ਭੱਜਣਾ ਸੌਖਾ ਹੋ ਜੂ, ਤਾਂ ਹੀ ਉਹ ਟਰੈਕਟਰ ਛੱਡ ਕੇ ਗੱਡੀ ਲੈ ਕੇ ਆਇਆ। ਤੇ ਉਦੋਂ ਬਾਅਦ ਉਹੀ ਗੱਲ ਹੋਈ, ਉਹਨਾਂ ਨੇ ਗੋਲੀਆਂ ਮਾਰੀਆਂ, ਉਹ ਬੱਚੇ ਵਿਚਾਰਾ। ਮੈਂ ਹੁਣ ਅਸੀਂ ਪੋਸਟਮਾਰਟਮ ਹੋ ਰਿਹਾ ਅਤੇ ਆਹ ਰਿਪੋਰਟ ਆ ਜੂ। ਮੇਰੇ ਖਿਆਲ ਤਿੰਨ ਗੋਲੀਆਂ ਵਿਨੇ ਪ੍ਰਤਾਪ ਦੇ ਵੱਜੀਆਂ, ਦੋ ਸੂਰਿਆ ਪ੍ਰਤਾਪ ਦੇ ਵੱਜੀਆਂ ਨੇ। ਤੇ ਉਦੋਂ ਬਾਅਦ ਉਹ ਉੱਥੋਂ ਨਿਕਲਣ 'ਚ ਕਾਮਯਾਬ ਹੋ ਗਿਆ, ਨਿਕਲਣ 'ਚ ਕਾਮਯਾਬ, ਹਾਂਜੀ।
ਔਨ the spot dead ਹੋ ਗਏ ਸੀ।
ਮੌਕੇ ਤੇ ਉਹ ਮੌਕੇ ਤੇ ਲਾ ਲਓ ਜੀ, ਕਿਉਂਕਿ ਇੱਕ ਤਾਂ ਦੇਖੋ ਜਦੋਂ ਇਹੋ ਜਿਹਾ ਹਾਦਸਾ ਵਾਪਰ ਜਾਂਦਾ ਜਾਂ ਕਾਂਡ ਹੋ ਜਾਂਦਾ ਆਪਾਂ ਕਹਿ ਦਿੰਦੇ ਹਾਂ, ਉਦੋਂ ਛੇਤੀ ਛੇਤੀ, ਕਿਉਂਕਿ ਪਿੰਡ ਤੋਂ ਥੋੜ੍ਹਾ ਜਿਹਾ ਦੂਰ ਸੀ ਜਗ੍ਹਾ, ਪਿੰਡ ਵਾਲੇ ਵੀ ਮੌਕੇ 'ਤੇ ਸਹੀ ਟਾਈਮ 'ਤੇ ਪਹੁੰਚ ਨਹੀਂ ਸਕਦੇ। ਸਹੀ ਟਾਈਮ 'ਤੇ ਜੇ ਉਹ ਉਹਨਾਂ ਨੂੰ ਮੈਡੀਕਲ ਹੈਲਪ ਮਿਲ ਜਾਂਦੀ ਸ਼ਾਇਦ, ਕਿਉਂਕਿ ਬੱਚੇ ਦੇ ਬਲੀਡਿੰਗ ਬਹੁਤ ਹੋਈ ਹੈ, ਸ਼ਾਇਦ ਉਹ ਬੱਚੇ ਦੀ ਜਾਨ ਬਚ ਰਹਿੰਦੀ।
ਠੀਕ ਹੈ ਸਰ। ਅੱਜ ਦੀ ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਕਿ ਐਫ ਆਈ ਆਰ ਬੇਸ਼ੱਕ ਉਹਨਾਂ ਨੇ ਦਰਜ ਕਰ ਦਿੱਤੀ ਹੈ, ਅ, ਆਰੋਪੀ ਹਜੇ ਗ੍ਰਿਫਤ ਤੋਂ ਬਾਹਰ ਨੇ?
ਉਹੀ ਮੈਂ ਤੁਹਾਨੂੰ ਵਾਰੀ-ਵਾਰੀ ਕਹਿ ਰਿਹਾ, ਮੈਂ ਮੁੱਖ ਮੰਤਰੀ ਸਾਹਿਬ, ਤੁਸੀਂ ਦੇਖੋ ਅੱਜ ਦੇਖੋ ਪਹਿਲਾਂ ਜੇ ਚਲੋ ਆਪਾਂ ਇੱਕ ਗੱਲ ਕਰਦੇ ਹਾਂ, ਸਰਕਾਰ ਤੁਹਾਨੂੰ ਬਣਾਈ ਹੈ, ਬਾਨਵੇਂ ਐਮ ਐਲ ਏ ਦਿੱਤੇ ਹੈ। ਪਹਿਲਾਂ ਜੇ ਤੁਸੀਂ ਲੋਕ ਉਹ ਪੰਜਾਬ ਦੇ ਤਿੰਨ ਕਰੋੜ ਬੰਦਿਆਂ ਨੂੰ ਤੁਸੀਂ ਮਤਲਬ ਇੱਕ ਸੁਰੱਖਿਆ ਨਹੀਂ ਦੇ ਸਕਦੇ, ਉਹਨਾਂ ਦੀ ਜਾਨ ਤੇ ਮਾਲ ਦੀ ਆਪਾਂ ਰੱਖਿਆ ਨਹੀਂ ਕਰ ਸਕਦੇ, ਜਿਹੜੀਆਂ ਸਹੂਲਤਾਂ ਦੀਆਂ ਆਪਾਂ ਦਾਅਵੇ ਕਰਦੇ ਹਾਂ, ਆਟਾ, ਦਾਲ, ਕਣਕ, ਹੋਰ ਲਾਈਟ, ਬਿਜਲੀ, ਉਹ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਜੋ ਬੰਦੇ ਦਾ ਬੰਦਾ ਆਪ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰਦਾ ਤਾਂ ਉਹ ਸਭ ਤੋਂ ਪਹਿਲਾਂ, ਕਿਉਂਕਿ ਲਾਅ ਐਂਡ ਆਰਡਰ ਹੀ ਸਭ ਤੋਂ ਪਹਿਲਾ ਕੰਮ ਹੈ ਸਰਕਾਰ ਦਾ ਬਹਾਲ ਰੱਖਣਾ। ਇਹਦੇ ਵਿੱਚ ਤੁਹਾਡੇ ਸਾਹਮਣੇ ਆ ਵੀ ਸਰਕਾਰ ਨਾਕਾਮ ਹੈ। ਤੇ ਅੱਜ ਮੈਂ ਤੁਹਾਡੇ ਨਾਲ ਦੇਖੋ ਇੱਥੇ ਕਾਫੀ ਇਸ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜੇ ਦੇਖੋ ਆਉਂਦੇ ਟਾਈਮ ਦੇ ਵਿੱਚ ਜੇ ਪੁਲਿਸ ਨੇ, ਵੈਸੇ ਦੇਖੋ ਮੈਂ ਹਾਲੇ ਅਸੀਂ ਉਹਨੂੰ ਟਾਈਮ ਹੋਰ ਦੇ ਦਿੰਦੇ ਹਾਂ ਪੁਲਿਸ ਨੂੰ ਵੀ ਜੇ ਇਹਨਾਂ ਨੇ ਕੋਈ ਅਰੈਸਟ ਨਾ ਕੀਤੀ ਤਾਂ ਸਾਨੂੰ ਵੀ ਫਿਰ ਕੋਈ ਨਾ ਕੋਈ ਆਪਣਾ ਕੋਈ ਸੰਘਰਸ਼ ਵਿੱਢਣਾ ਪੈਣਾ।
ਠੀਕ ਹੈ ਸਰ, thank you.
ਦੇ ਕਰਕੇ ਅੱਗੇ ਪਿੱਛੇ ਗੱਡੀ ਰਹੀ ਇਹਨਾਂ ਦੀ। ਤੋ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੈਂਡ ਡਿਸਪਿਊਟ ਦੀ ਬੈਕਗ੍ਰਾਉਂਡ ਤੇ ਜੋ ਹੈ ਇਹਨਾਂ ਦੀ ਅਲਟਰਕੇਸ਼ਨ ਹੋਈ, ਪ੍ਰੋਵੋਕੇਸ਼ਨ ਹੋਈ ਤੇ ਉਹ ਫਾਇਰਿੰਗ ਤੇ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ। ਤੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਐਸਪੀਡੀ ਸਾਹਿਬ ਤੇ D S P D sub divisional Malout, S H O city Malout, ਉਹਨਾਂ ਨੇ ਵੱਖ-ਵੱਖ ਟੀਮਸ ਆਪਣੀ ਬਣਾ ਕੇ ਇਸ ਤੇ ਸਭ ਪੱਖੋਂ ਵੈਰੀਫਾਈ ਕੀਤਾ ਜਾ ਰਿਹਾ ਹੈ ਤੇ ਇਨਵੈਸਟੀਗੇਸ਼ਨ ਤੇ ਜੋ ਵੀ ਲੀਡਸ ਮਿਲੀ ਹੈਗੀ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੋ ਐਫ ਆਈ ਆਰ ਜੋ ਹੈ ਸਿਟੀ ਮਲੋਟ ਪੁਲਿਸ ਸਟੇਸ਼ਨ ਤੇ ਅੱਜ ਦਰਜ ਕੀਤੀ ਗਈ ਹੈ based on the statement of daughter of the victim, ਜੋ ਵਿਨੈ ਪ੍ਰਤਾਪ ਦੀ ਡਾਟਰ ਦੀ ਸਟੇਟਮੈਂਟ ਦੇ ਬੇਸ ਤੇ ਅੱਜ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ। ਤੋ ਇਸ ਦੀ ਅੱਗੇ ਦੀ ਬੇਸ ਤੇ ਕਾਰਵਾਈ ਜੋ ਹੈ ਅੱਜ ਆਟੋਪਸੀ ਜੋ ਹੈ ਕੀਤੀ ਜਾ ਰਹੀ ਹੈ ਸਿਵਲ ਹਸਪੀਟਲ ਜੋ ਮਲੋਟ ਹੈਗਾ। ਤੋ ਫਰਦਰ ਜੋ ਵੀ ਇਸ ਤੇ ਲੀਡਸ ਡਿਵੈਲਪ ਹੋਣਗੇ, ਉਸ ਤੇ ਬੇਸ ਤੇ ਕਾਰਵਾਈ ਹੋਏਗੀ।
ਕਿੰਨੇ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ, ਕਿਹੜੇ ਕਿਹੜੇ ਨੇ?
ਇਹ ਇਨੀਸ਼ੀਅਲ ਜੋ ਇਸ ਦੀ ਸਟੇਟਮੈਂਟ ਹੈ ਡਿਸੀਜ਼ਡ ਦੀ ਡਾਟਰ ਦੀ, ਉਸ ਦੇ ਬੇਸ ਤੇ ਪਰਚਾ ਰਜਿਸਟਰ ਕੀਤਾ ਗਿਆ। ਤੋ ਫਰਦਰ ਜੋ ਵੀ ਤਫਤੀਸ਼ ਤੇ ਜੋ ਵੀ ਗੱਲ ਆਏਗੀ, ਉਸ ਤੇ ਹੋਏਗੀ। ਇਹਨਾਂ ਨੇ ਅ, ਜੋ ਤਿੰਨ ਨਾਮ ਲਿਖਾਏ ਹੈਗੇ, ਤੋ ਮੇਨ ਜੋ ਜਿਸ ਤੇ ਕੱਲ ਜੋ ਲੜਾਈ ਹੋਈ ਸੀ ਤੇ ਮੌਕੇ ਤੇ ਜੋ ਕੱਲ ਬਾਤ ਸੀਗੀ ਰਾਣੇ ਦੇ ਨਾਲ, ਉਹ ਹੈਗੀ, ਤੇ ਇਹਨਾਂ ਦਾ ਜੋ ਬੈਕਗ੍ਰਾਉਂਡ ਲੈਂਡ ਡਿਸਪਿਊਟ ਸੀ, ਦੋ ਨਾਮ ਉਹ ਲਿਖਾਏ ਹੈਗੇ। ਇੱਕ ਅਨਆਈਡੈਂਟੀਫਾਈਡ ਬੰਦਾ ਜੋ ਇਹਦੇ ਨਾਲ ਰਾਣੇ ਦੇ ਨਾਲ ਕੱਲ ਸੀਗਾ ਉੱਥੇ ਟਰੈਕਟਰ ਤੇ, ਉਹ ਇੱਥੇ ਲਿਖਵਾਇਆ ਗਿਆ। ਤਾਂ ਚਾਰ ਨਾਮ ਹੈਗੇ।
ਕੋਈ ਕੋਈ ਗ੍ਰਿਫਤਾਰੀ ਵੀ ਹੋਈ ਕਿਸੇ ਦੀ?
ਇੱਥੇ ਹਾਲੇ ਤੱਕ ਸਸਪੈਕਟਸ ਅਸੀਂ ਉਹ ਕਰ ਰਹੇ ਔਰ ਆਈਡੈਂਟੀਫਾਈ ਲੀਡਸ ਡਿਵੈਲਪ ਕਰ ਰਹੇ ਹਾਂ। ਗ੍ਰਿਫਤਾਰੀ ਕੋਈ ਅਭੀ ਹੋਈ ਨਹੀਂ ਹੈ, but we will soon apprehend the accused ਔਰ ਜੋ ਵੀ ਉਸ ਤੇ ਫਿਰ ਫਰਦਰ ਕੋਈ ਕਨਸਪੀਰੇਸੀ ਦੀ ਕੋਈ ਗੱਲ ਹੈ, ਕੋਈ ਇਨਵੈਸਟੀਗੇਸ਼ਨ ਤੇ ਹੋਰ ਕੋਈ ਲਿੰਕੇਜਸ ਆਉਂਦੇ ਹੈ, ਤਾਂ ਉਸ ਤੇ ਪ੍ਰੋਫੈਸ਼ਨਲ ਤਰੀਕੇ ਤੇ ਕੰਮ ਹੋਏਗਾ।
ਜਾਂਚ ਪੜਤਾਲ ਦੇ ਕਿੰਨੇ ਜਿਹੜੇ ਰਾਉਂਡ ਕੀਤੇ ਗਏ ਹੈਗੇ ਆ, ਕਿੰਨੇ ਫਾਇਰਿੰਗ ਹੋਈ ਇਸ ਤਰ੍ਹਾਂ?
ਹਾਲੇ ਦੇਖੋ, ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲਾਇਸੈਂਸਡ ਵੈਪਨ, ਇਹਨਾਂ ਦੇ ਕੋਲ ਦੋ ਵੈਪਨ ਸੀਗੇ। ਤੋ ਉਸ ਤੇ ਹੁਣ ਬਾਕੀ ਆਟੋਪਸੀ ਤੇ ਪੋਸਟਮਾਰਟਮ ਤੇ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਜੋ ਐਗਜ਼ਿਟ ਵੂੰਡ ਤੇ ਔਰ ਬਾਕੀ ਇਹਨਾਂ ਦੇ ਰਿਪੋਰਟ ਤੇ ਕਿ ਨੇਚਰ ਆਫ ਵੈਪਨ ਤੇ ਕਿਤਨੇ ਰਾਉਂਡ ਫਾਇਰ ਹੋਏ ਸੀਗੇ।
ਓਕੇ ਜੀ।